ਜਦੋਂ ਅਕਾਲ ਕੌਰ ਡਰ ਦੇ ਮਾਰੇ ਸਿੱਧਾ ਬੇਬੇ ਪ੍ਰੀਤਮ ਕੌਰ ਦੇ ਕਮਰੇ ਵੱਲ ਜਾ ਰਹੀ ਸੀ ਤਾਂ ਉਸਦੇ ਦਿਲ ਦੀਆਂ ਧੜਕਣਾਂ ਹੋਰ ਵੀ ਤੇਜ਼ ਹੁੰਦੀਆਂ ਜਾ ਰਹੀਆਂ ਸਨ। ਉਸਦੇ ਮਨ ਵਿੱਚ ਸ਼ੰਕੇ ਪੈਦਾ ਹੋ ਗਏ ਕਿ ਕਿਤੇ ਚੰਦ ਮਾਮੇ ਨੂੰ ਕੁਝ ਹੋ ਤਾਂ ਨਹੀਂ ਗਿਆ। ਜਦੋਂ ਉਸਨੇ ਪੂਰੀ ਤਰ੍ਹਾਂ ਘਬਰਾਉਂਦੀ ਹੋਈ ਨੇ ਪ੍ਰੀਤਮ ਬੇਬੇ ਨੂੰ ਕਿਹਾ ਕਿ ਬੇਬੇ, ਤੁਸੀਂ ਜਲਦੀ ਖੜ੍ਹੇ ਹੋ ਕੇ ਮੇਰੇ ਨਾਲ ਚੱਲੋ, ਤਾਂ ਅਚਾਨਕ ਹੀ ਬੇਬੇ ਪਹਿਲਾਂ ਤਾਂ ਅਕਾਲ ਕੌਰ ਨੂੰ ਇਸ ਤਰ੍ਹਾਂ ਪਹਿਲੀ ਵਾਰ ਵੇਖਦੇ ਹੋਏ ਬਹੁਤ ਜ਼ਿਆਦਾ ਘਬਰਾ ਗਈ ਤੇ ਆਖਣ ਲੱਗੀ, "ਨੀ ਧੀਏ, ਤੂੰ ਇੰਨੀ ਜ਼ਿਆਦਾ ਘਬਰਾਈ ਕਿਉਂ ਐ?" ਅਕਾਲ ਕੌਰ ਦੇ ਮੂੰਹ ਵਿੱਚੋਂ ਕੋਈ ਵੀ ਅੱਖਰ ਸਹੀ ਤਰੀਕੇ ਨਾਲ ਨਹੀਂ ਨਿਕਲ ਰਿਹਾ ਸੀ। ਉਹ ਫਿਰ ਤੋਂ ਹੜਬੜਾਉਂਦੀ ਹੋਈ ਬੋਲੀ, "ਬੇਬੇ, ਬੇਬੇ, ਬੇਬੇ, ਇਹ ਵੇਲਾ ਸਵਾਲ ਕਰਨ ਦਾ ਨਹੀਂ ਹੈ। ਤੁਸੀਂ ਜਲਦੀ ਖੜ੍ਹੇ ਹੋਵੋ ਤੇ ਚੰਦ ਮਾਮੇ ਨੂੰ ਜਾ ਕੇ ਵੇਖੋ ਕਿ ਉਹਨਾਂ ਨੂੰ ਕੀ ਹੋ ਗਿਆ ਹੈ।" ਜਦੋਂ ਇਹ ਗੱਲ ਬੇਬੇ ਨੇ ਸੁਣੀ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਉਹ ਵੀ ਅਕਾਲ ਕੌਰ ਦੇ ਨਾਲ ਭੱਜੀ-ਭੱਜੀ ਮਾਮੇ ਦੇ ਕਮਰੇ ਵੱਲ ਨੂੰ ਹੋ ਪਈ। ਜਦੋਂ ਉਹਨਾਂ ਦੋਵਾਂ ਨੇ ਉੱਥੇ ਜਾ ਕੇ ਵੇਖਿਆ ਤਾਂ ਚੰਦ ਮਾਮੇ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਸਰੀਰ ਦਾ ਕੋਈ ਵੀ ਅੰਗ ਹਰਕਤ ਨਹੀਂ ਕਰ ਰਿਹਾ ਸੀ। ਬੀਬੀ ਪ੍ਰੀਤਮ ਕੌਰ ਨੇ ਚੰਦ ਮਾਮੇ ਨੂੰ ਬਹੁਤ ਹਿਲਾ-ਹਿਲਾ ਕੇ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਨਹੀਂ ਬਣਿਆ। ਰੰਗ ਪੀਲਾ ਪੈ ਚੁੱਕਿਆ ਸੀ ਕਿਉਂਕਿ ਸਾਰੀ ਰਾਤ ਮਾਮਾ ਰੱਬ ਨਾਲ ਗੱਲਾਂ ਕਰਦਾ ਰਿਹਾ। ਬੇਬੇ ਪ੍ਰੀਤਮ ਕੌਰ ਅਖੀਰ ਥੱਕ ਹਾਰ ਕੇ ਆਪਣੇ ਭਰਾ ਨੂੰ ਆਪਣੇ ਗਲ ਨਾਲ ਲਾ ਕੇ ਉੱਚੀ-ਉੱਚੀ ਧਾਹਾਂ ਮਾਰਨ ਲੱਗ ਪਈ ਤੇ ਜਦੋਂ ਸੁੱਤੇ ਪਏ ਹੋਏ ਸੇਬੇ ਨੇ ਬੇਬੇ ਪ੍ਰੀਤਮ ਕੌਰ ਦੀ ਰੋਣ ਦੀ ਆਵਾਜ਼ ਸੁਣੀ ਤਾਂ ਉਹ ਝੱਟ ਆਪਣੇ ਬੈੱਡ ਉੱਤੋਂ ਉੱਠ ਕੇ ਉਸ ਕਮਰੇ ਵੱਲ ਦੌੜ ਪਿਆ। ਜਦੋਂ ਸੇਬੇ ਨੇ ਵੀ ਆਪਣੇ ਮਾਮੇ ਨੂੰ ਹਮੇਸ਼ਾ ਦੀ ਨੀਂਦ ਸੁੱਤੇ ਹੋਏ ਵੇਖਿਆ ਤੇ ਉਸਦੇ ਸਾਹਮਣੇ ਉਸਦੀ ਪਤਨੀ ਅਕਾਲ ਕੌਰ ਦੇ ਵੀ ਹੰਝੂ ਥੱਲੇ ਡਿੱਗ ਰਹੇ ਸਨ ਅਤੇ ਪ੍ਰੀਤਮ ਕੌਰ ਤਾਂ ਆਪਣੇ ਭਰਾ ਨੂੰ ਗਲ ਨਾਲ ਲਾ ਕੇ ਇਸ ਤਰ੍ਹਾਂ ਰੋ ਰਹੀ ਸੀ ਜਿਵੇਂ ਉਸਦੇ ਦਿਲ ਦਾ ਟੁਕੜਾ ਵੱਖ ਹੋ ਗਿਆ ਹੋਵੇ। ਉਹਨਾਂ ਤਿੰਨਾਂ ਨੂੰ ਚੁੱਪ ਕਰਾਉਣ ਵਾਲਾ ਘਰ ਵਿੱਚ ਕੋਈ ਵੀ ਨਹੀਂ ਸੀ। ਬੇਬੇ ਪ੍ਰੀਤਮ ਕੌਰ ਤੋਂ ਰਿਹਾ ਨਹੀਂ ਗਿਆ, ਉਹ ਆਪਣੇ ਵੱਡੇ ਭਰਾਵਾਂ ਨੂੰ ਗਾਲ੍ਹਾਂ ਕੱਢਣ ਲੱਗ ਪਈ। ਬੇਬੇ ਪ੍ਰੀਤਮ ਕੌਰ ਇਹ ਆਖਦੀ ਹੋਈ ਉੱਚੀ-ਉੱਚੀ ਰੋਣ ਲੱਗੀ ਕਿ ਮੇਰਾ ਹੀਰਿਆਂ ਵਰਗਾ ਭਰਾ ਚੰਦਰਿਆਂ ਨੇ ਮਾਰ ਦਿੱਤਾ। ਵੱਢ ਖਾਣਿਆਂ ਨੂੰ ਭੋਰਾ ਵੀ ਤਰਸ ਨਹੀਂ ਆਇਆ। ਬਸ ਉਹ ਤਾਂ ਇਹਦੀ ਜ਼ਮੀਨ ਹੀ ਹੜੱਪਣਾ ਚਾਹੁੰਦੇ ਸੀ। ਵਿਚਾਰਾ ਚੰਦ ਮਾਮਾ ਆਪਣੀ ਸਾਰੀ ਦੀ ਸਾਰੀ ਜਾਇਦਾਦ ਇਸ ਦੁਨੀਆ ਵਿੱਚ ਛੱਡ ਕੇ ਹੀ ਚਲਾ ਗਿਆ। ਥੋੜ੍ਹੀ ਦੇਰ ਬਾਅਦ ਸੇਬੇ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਪਹਿਲਾਂ ਤਾਂ ਬੇਬੇ ਪ੍ਰੀਤਮ ਕੌਰ ਨੂੰ ਫੜਿਆ ਤੇ ਆਪਣੇ ਗਲ ਨਾਲ ਲਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰੀਤਮ ਕੌਰ ਕਿੱਥੇ ਚੁੱਪ ਹੋਣ ਦਾ ਨਾਂ ਲੈ ਰਹੀ ਸੀ, ਕਿਉਂਕਿ ਉਹ ਤਾਂ ਵਾਰ-ਵਾਰ ਕਹਿ ਰਹੀ ਸੀ, ਮੇਰਾ ਸੋਹਣਾ ਛੋਟਾ ਵੀਰ, ਜਿਹਨੂੰ ਮੈਂ ਆਪਣੇ ਹੱਥਾਂ ਵਿੱਚ ਖਿਡਾਇਆ, ਮੈਂ ਇਹਨੂੰ ਗੋਦੀ ਚੁੱਕ ਕੇ ਸਾਰੀ ਗਲੀ ਦੇ ਵਿੱਚ ਖਿਡਾਉਂਦੀ ਫਿਰਦੀ ਸੀ। ਮੈਂ ਇਸ ਨੂੰ ਕਿਵੇਂ ਆਪਣੀਆਂ ਅੱਖਾਂ ਦੇ ਸਾਹਮਣੇ ਮਰਿਆ ਹੋਇਆ ਦੇਖ ਸਕਦੀ ਹਾਂ।
ਪ੍ਰੀਤਮ ਬੇਬੇ ਦੇ ਹੰਝੂ ਚੰਦ ਮਾਮੇ ਦੀ ਛਾਤੀ ਉੱਤੇ ਬਰਸਾਤ ਦੀਆਂ ਬੂੰਦਾਂ ਵਾਂਗ ਡੁੱਲ੍ਹ ਰਹੇ ਸੀ। ਸਾਈਡ ਵਿੱਚ ਖੜ੍ਹੀ ਹੋਈ ਅਕਾਲ ਕੌਰ ਦੇ ਹੰਝੂ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਤਦੇ ਹੀ ਅਕਾਲ ਕੌਰ ਨੇ ਸੇਬੇ ਨੂੰ ਕਿਹਾ ਕਿ ਤੁਸੀਂ ਭੱਜ ਕੇ ਜਾਓ ਅਤੇ ਪਿੰਡ ਦੇ ਡਾਕਟਰ ਨੂੰ ਬੁਲਾ ਕੇ ਲਿਆਓ, ਕੀ ਪਤਾ ਮਾਮਾ ਜੀ ਦੇ ਅੰਦਰ ਕੋਈ ਸਾਹ ਬਚਿਆ ਹੋਵੇ। ਸੇਬਾ ਜਲਦੀ ਹੀ ਡਾਕਟਰ ਨੂੰ ਬੁਲਾਉਣ ਵਾਸਤੇ ਘਰ ਤੋਂ ਨਿਕਲ ਗਿਆ। ਬੇਬੇ ਪ੍ਰੀਤਮ ਕੌਰ ਦੇ ਰੋਣ ਦੀ ਆਵਾਜ਼ ਆਂਢ-ਗੁਆਂਢ ਤੱਕ ਵੀ ਜਾਣ ਲੱਗ ਪਈ ਸੀ। ਬਿਲਕੁਲ ਕੰਧ ਦੇ ਨਾਲ ਕੰਧ ਪੈਂਦੇ ਘਰ ਵਿੱਚ ਬਿਸ਼ਨ ਕੌਰ ਬੇਬੇ ਨੇ ਪ੍ਰੀਤਮ ਕੌਰ ਨੂੰ ਰੋਂਦੇ ਹੋਏ ਤੇ ਵੈਣ ਪਾਉਂਦੇ ਸੁਣ ਲਿਆ। ਹੋਰ ਵੀ ਆਂਢ-ਗੁਆਂਢ ਦੀਆਂ ਔਰਤਾਂ ਇਕੱਠੀਆਂ ਹੋ ਕੇ ਉਹਨਾਂ ਦੇ ਘਰ ਵਿੱਚ ਪਹੁੰਚ ਗਈਆਂ। ਪਾਲੇ ਕੇ ਘਰ ਵੀ ਪਤਾ ਲੱਗ ਗਿਆ ਤੇ ਉਹਨਾਂ ਦੇ ਘਰ ਵਿੱਚੋਂ ਜਸਬੀਰ ਕੌਰ ਤੇ ਉਹਨਾਂ ਦੀ ਵੱਡੀ ਧੀ ਅਵਨੀਤ ਵੀ ਪ੍ਰੀਤਮ ਕੌਰ ਬੇਬੇ ਦੇ ਘਰ ਪਹੁੰਚ ਗਈਆਂ। ਜਦੋਂ ਡਾਕਟਰ ਸਾਹਿਬ ਨੇ ਆ ਕੇ ਚੰਦ ਮਾਮੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਤਾਂ ਪ੍ਰੀਤਮ ਬੇਬੇ ਹੋਰ ਵੀ ਜ਼ਿਆਦਾ ਰੋਣ ਲੱਗ ਪਈ। ਸੇਬੇ ਦੇ ਘਰ ਦੇ ਵਿਹੜੇ ਵਿੱਚ ਸੱਥਰ ਵਿਛ ਗਿਆ। ਸਾਰੀ ਦੀ ਸਾਰੀ ਕਰਤੂਤ ਚੰਦ ਮਾਮੇ ਦੇ ਵੱਡੇ ਭਰਾਵਾਂ ਦੀ ਸੀ, ਜਿਨ੍ਹਾਂ ਨੇ ਚੰਦ ਮਾਮੇ ਨੂੰ ਚੰਗੀ ਤਰ੍ਹਾਂ ਕੁਝ ਵੀ ਖਾਣ ਨੂੰ ਨਹੀਂ ਦਿੱਤਾ, ਪਹਿਨਣ ਨੂੰ ਨਹੀਂ ਦਿੱਤਾ। ਉਹ ਤਾਂ ਵਿਚਾਰਾ ਇਸੇ ਤਰ੍ਹਾਂ ਹੀ ਆਪਣੇ ਪਿੰਡ ਵਿੱਚ ਅਵਾਰਾ ਫਿਰਦਾ ਰਿਹਾ। ਬਿਸ਼ਨ ਕੌਰ ਸਣੇ ਬਹੁਤ ਸਾਰੀਆਂ ਔਰਤਾਂ ਬੀਬੀ ਪ੍ਰੀਤਮ ਕੌਰ ਦੇ ਘਰ ਵਿੱਚ ਪਹੁੰਚ ਗਈਆਂ ਅਤੇ ਸਭ ਨੂੰ ਹੌਸਲਾ ਤੇ ਰੱਬ ਦੇ ਭਾਣੇ ਵਿੱਚ ਰਹਿਣ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਕੁਝ ਦੇਰ ਬਾਅਦ ਸੇਬੇ ਦੇ ਨਾਨਕੇ ਵੀ ਪਤਾ ਲੱਗ ਗਿਆ ਕਿ ਚੰਦ ਮਾਮਾ ਚੜ੍ਹਾਈ ਕਰ ਗਿਆ। ਜਦੋਂ ਇਹ ਗੱਲ ਸੇਬੇ ਦੀਆਂ ਮਾਮੀਆਂ ਨੇ ਸੁਣੀ ਤਾਂ ਉਹਨਾਂ ਦੇ ਸਾਹ ਉੱਪਰ ਦੇ ਉੱਪਰ ਅਤੇ ਥੱਲੇ ਦੇ ਥੱਲੇ ਰਹਿ ਗਏ। ਉਹਨਾਂ ਨੂੰ ਫਿਕਰ ਪੈ ਗਿਆ ਕਿ ਜੇਕਰ ਬੇਬੇ ਪ੍ਰੀਤਮ ਕੌਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਅਸੀਂ ਚੰਦ ਮਾਮੇ ਦੇ ਨਾਲ ਕੀ-ਕੀ ਸਲੂਕ ਕਰਦੇ ਸੀ ਤਾਂ ਸਾਡੀ ਸ਼ਾਮਤ ਨਹੀਂ। ਉਹਨਾਂ ਨੇ ਬਿਨਾਂ ਦੇਰੀ ਕੀਤੇ ਜਲਦੀ ਤੋਂ ਜਲਦੀ ਹੀ ਗੱਡੀ ਵਿੱਚ ਬਹਿ ਕੇ ਸਿੱਧਾ ਹੀ ਪ੍ਰੀਤਮ ਕੌਰ ਦੇ ਪਿੰਡ ਨੂੰ ਚਾਲੇ ਪਾ ਦਿੱਤੇ। ਪਿੰਡ ਦੇ ਲੋਕ ਕਹਿ ਰਹੇ ਸੀ ਕਿ ਚੰਦ ਮਾਮੇ ਦਾ ਸੰਸਕਾਰ ਉਹਦੇ ਜੱਦੀ ਪਿੰਡ ਹੀ ਕੀਤਾ ਜਾਵੇ, ਪਰ ਬੇਬੇ ਪ੍ਰੀਤਮ ਕੌਰ ਇਸ ਗੱਲ ਤੋਂ ਮਨ੍ਹਾ ਕਰ ਰਹੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਉਹਦੇ ਭਰਾ ਦਾ ਸੰਸਕਾਰ ਉਹਦੇ ਵੱਡੇ ਭਰਾਵਾਂ ਦੇ ਹੱਥੋਂ ਕੀਤਾ ਜਾਵੇ। ਪ੍ਰੀਤਮ ਕੌਰ ਦੇ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਸੀ। ਕਿੱਥੇ ਕੁਝ ਸਮਾਂ ਪਹਿਲਾਂ ਖੁਸ਼ੀਆਂ ਦੇ ਨਾਲ ਇਹ ਘਰ ਭਰਿਆ ਹੋਇਆ ਸੀ, ਪਰ ਅਚਾਨਕ ਹੀ ਦੁੱਖਾਂ ਨੇ ਆ ਕੇ ਆਪਣਾ ਡੇਰਾ ਲਾ ਲਿਆ। ਪਿੰਡ ਦੀਆਂ ਔਰਤਾਂ ਨੇ ਆ ਕੇ ਬੀਬੀ ਪ੍ਰੀਤਮ ਕੌਰ ਨੂੰ ਸੰਭਾਲਣਾ ਸ਼ੁਰੂ ਕੀਤਾ ਅਤੇ ਕੁਝ ਦੇਰ ਵਿੱਚ ਹੀ ਬੀਬੀ ਪ੍ਰੀਤਮ ਕੌਰ ਥੋੜ੍ਹਾ ਸੰਭਲ ਗਈ। ਜਦੋਂ ਇਸ ਗੱਲ ਦਾ ਪਤਾ ਬਚਨ ਸਿੰਘ ਦੀ ਪਤਨੀ ਜੈਬੋ ਨੂੰ ਲੱਗਿਆ ਤਾਂ ਉਹ ਵੀ ਦੁੱਖ ਵਿੱਚ ਸ਼ਾਮਲ ਹੋਣ ਦੇ ਲਈ ਪ੍ਰੀਤਮ ਕੌਰ ਦੇ ਘਰ ਆ ਗਈ, ਪਰ ਉਸਦੇ ਅੰਦਰ ਹਲੇ ਵੀ ਝੂਠ ਫਰੇਬ ਨੇ ਵਾਸਾ ਕੀਤਾ ਹੋਇਆ ਸੀ। ਪਰ ਉਹ ਬਾਹਰ-ਬਾਹਰ ਤੋਂ ਰੋਣ ਸੂਰਤ ਜਿਹੀ ਬਣਾ ਕੇ ਬੈਠ ਗਈ। ਧੱਕੇ ਨਾਲ ਹੀ ਅੱਖਾਂ ਵਿੱਚੋਂ ਹੰਝੂ ਕੱਢ ਲਏ ਅਤੇ ਵਿਖਾਵੇ ਮਾਤਰ ਹੀ ਰੋਣਾ ਸ਼ੁਰੂ ਕਰ ਦਿੱਤਾ। ਪਰ ਪਿੰਡ ਦੀਆਂ ਔਰਤਾਂ ਨੇ ਇਸ ਗੱਲ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ। ਉਹ ਤਾਂ ਪ੍ਰੀਤਮ ਕੌਰ ਦੇ ਦੁੱਖ ਵਿੱਚ ਸ਼ਰੀਕ ਹੋਣ ਦੇ ਲਈ ਆਈਆਂ ਸਨ।
ਅਚਾਨਕ ਹੀ ਤਿੰਨ ਚਾਰ ਗੱਡੀਆਂ ਬੇਬੇ ਪ੍ਰੀਤਮ ਕੌਰ ਦੇ ਘਰ ਦੇ ਅੱਗੇ ਆ ਕੇ ਖੜ੍ਹ ਗਈਆਂ। ਜਦੋਂ ਪਿੰਡ ਦੇ ਲੋਕਾਂ ਨੇ ਵੇਖਿਆ ਕਿ ਇਹ ਤਾਂ ਪ੍ਰੀਤਮ ਕੌਰ ਦੇ ਵੱਡੇ ਭਰਾ ਆ ਚੁੱਕੇ ਹਨ, ਤਾਂ ਪਿੰਡ ਦੇ ਲੋਕਾਂ ਨੇ ਮੂੰਹ ਜਿਹੇ ਬਣਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਬੇਬੇ ਪ੍ਰੀਤਮ ਕੌਰ ਦੇ ਮੂੰਹੋਂ ਇਹ ਗੱਲਾਂ ਵਾਰ-ਵਾਰ ਸੁਣ ਕੇ ਪਿੰਡ ਦੇ ਲੋਕਾਂ ਨੂੰ ਵੀ ਇਹ ਸ਼ੱਕ ਜਿਹਾ ਹੋ ਗਿਆ ਸੀ ਕਿ ਪ੍ਰੀਤਮ ਕੌਰ ਦੇ ਵੱਡੇ ਭਰਾਵਾਂ ਨੇ ਜ਼ਰੂਰ ਚੰਦ ਮਾਮੇ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਹੋਵੇਗੀ। ਜਦੋਂ ਸੇਬੇ ਦੀਆਂ ਮਾਮੀਆਂ ਤੇ ਮਾਮਿਆਂ ਨੇ ਘਰ ਦੇ ਅੰਦਰ ਆਉਣਾ ਸ਼ੁਰੂ ਕੀਤਾ ਤਾਂ ਪਹਿਲਾਂ-ਪਹਿਲਾਂ ਕਿਸੇ ਨੇ ਵੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਬਸ ਪਿੰਡ ਦੇ ਕੁਝ ਬੰਦੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਦਾ ਜਵਾਬ ਦੇ ਰਹੇ ਸੀ। ਬਾਹਰ ਵਿਛਾਏ ਹੋਏ ਪੱਲੜਾਂ ਉੱਤੇ ਪ੍ਰੀਤਮ ਕੌਰ ਦੇ ਵੱਡੇ ਭਰਾ ਆ ਕੇ ਬਹਿ ਗਏ ਤੇ ਮਾਮੀਆਂ ਕਮਰੇ ਦੇ ਅੰਦਰ ਸੋਗ ਪ੍ਰਗਟ ਕਰ ਰਹੀ ਔਰਤਾਂ ਕੋਲ ਚਲੀਆਂ ਗਈਆਂ। ਬੇਬੇ ਪ੍ਰੀਤਮ ਕੌਰ ਉਸ ਸਮੇਂ ਬਿਲਕੁਲ ਚੁੱਪਚਾਪ ਆਪਣੇ ਭਰਾ ਦੀਆਂ ਯਾਦਾਂ ਨੂੰ ਚੇਤੇ ਕਰ ਰਹੀ ਸੀ ਅਤੇ ਵਿਚਕਾਰ ਹੀ ਦੁਬਾਰਾ ਤੋਂ ਰੋਣਾ ਸ਼ੁਰੂ ਕਰ ਦਿੰਦੀ ਹੈ ਸੀ। ਅਕਾਲ ਕੌਰ ਵੀ ਵਿਚਾਰੀ ਆਪਣੀ ਬੇਬੇ ਪ੍ਰੀਤਮ ਕੌਰ ਨੂੰ ਵਾਰ-ਵਾਰ ਚੁੱਪ ਕਰਾਉਣ ਉੱਤੇ ਲੱਗੀ ਹੋਈ ਸੀ। ਜਦੋਂ ਬੇਬੇ ਪ੍ਰੀਤਮ ਕੌਰ ਦੀਆਂ ਨਜ਼ਰ ਆਪਣੀਆਂ ਭਰਜਾਈਆਂ ਉੱਤੇ ਪਈ ਤਾਂ ਉਸ ਤੋਂ ਰਿਹਾ ਨਹੀਂ ਗਿਆ ਤੇ ਉਹ ਫਿਰ ਤੋਂ ਦੁਬਾਰਾ ਉੱਚੀ-ਉੱਚੀ ਰੋਣ ਲੱਗ ਪਈ। ਪ੍ਰੀਤਮ ਕੌਰ ਦੇ ਮਨ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ, ਪਰ ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਗੁੱਸੇ ਉੱਤੇ ਕਾਬੂ ਕਰ ਲਿਆ, ਕਿਉਂਕਿ ਜੋ ਜੋ ਸਲੂਕ ਚੰਦ ਮਾਮੇ ਦੇ ਨਾਲ ਕੀਤਾ ਗਿਆ, ਉਹ ਸਭ ਕੁਝ ਚੰਦ ਮਾਮਾ ਪ੍ਰੀਤਮ ਕੌਰ ਬੇਬੇ ਨੂੰ ਪਹਿਲਾਂ ਹੀ ਦੱਸ ਗਿਆ ਸੀ। ਸੇਬੇ ਦੀਆਂ ਮਾਮੀਆਂ ਬੀਬੀ ਪ੍ਰੀਤਮ ਕੌਰ ਨੂੰ ਰੋਂਦੇ ਹੋਏ ਵੇਖ ਕੇ ਉਸ ਕੋਲ ਆ ਕੇ ਬਹਿ ਗਈਆਂ ਤੇ ਦਿਖਾਵੇ ਮਾਤਰ ਰੋਣਾ ਸ਼ੁਰੂ ਕਰ ਦਿੱਤਾ। ਪਰ ਪ੍ਰੀਤਮ ਕੌਰ ਆਪਣੇ ਦਿਲ ਉੱਤੇ ਪੱਥਰ ਰੱਖ ਕੇ ਉਹਨਾਂ ਕੋਲ ਬੈਠੀ ਰਹੀ, ਪਰ ਪਤਾ ਨਹੀਂ ਕਿਉਂ ਪ੍ਰੀਤਮ ਕੌਰ ਉਹਨਾਂ ਨੂੰ ਕੁਝ ਕਹਿ ਨਹੀਂ ਸਕੀ। ਸੇਬੇ ਦੇ ਮਾਮੇ ਆਖਣ ਲੱਗੇ ਕਿ ਸਾਡੇ ਭਰਾ ਦਾ ਸੰਸਕਾਰ ਸਾਡੇ ਪਿੰਡ ਹੀ ਕੀਤਾ ਜਾਵੇ। ਜਦੋਂ ਇਹ ਗੱਲ ਸੇਬੇ ਤੱਕ ਪਹੁੰਚੀ ਤਾਂ ਉਸਨੇ ਕਿਹਾ ਕਿ ਮੇਰੀ ਬੇਬੇ ਇਸ ਗੱਲ ਨਾਲ ਸਹਿਮਤ ਨਹੀਂ ਹੈ, ਉਹ ਤਾਂ ਆਪਣੇ ਭਰਾ ਦਾ ਸੰਸਕਾਰ ਇਸੇ ਪਿੰਡ ਵਿੱਚ ਹੀ ਕਰਨਾ ਚਾਹੁੰਦੀ ਹੈ। ਪ੍ਰੀਤਮ ਕੌਰ ਸਭ ਤੋਂ ਵੱਡੀ ਹੋਣ ਕਰਕੇ ਉਸਦੇ ਭਰਾਵਾਂ ਨੇ ਆਪਣੀ ਭੈਣ ਦੀ ਗੱਲ ਮੰਨਣ ਤੋਂ ਇਨਕਾਰ ਨਹੀਂ ਕੀਤਾ। ਸੰਸਕਾਰ ਕਰਨ ਵਾਸਤੇ ਲੱਕੜਾਂ ਇਕੱਠੀਆਂ ਕਰ ਲਈਆਂ ਗਈਆਂ, ਪਾਥੀਆਂ ਦਾ ਇੰਤਜ਼ਾਮ ਕਰ ਲਿਆ ਗਿਆ, ਅਰਥੀ ਤਿਆਰ ਕਰਕੇ ਵਿਹੜੇ ਵਿੱਚ ਰੱਖ ਦਿੱਤੀ ਗਈ। ਜਦੋਂ ਪ੍ਰੀਤਮ ਬੇਬੇ ਨੇ ਅਰਥੀ ਨੂੰ ਵੇਖਿਆ ਤਾਂ ਉਸਦੇ ਅੰਦਰ ਇੱਕ ਵਾਰ ਫਿਰ ਧਾਹਾਂ ਨਿਕਲ ਗਈਆਂ। ਉਹ ਜ਼ੋਰ-ਜ਼ੋਰ ਕੇ ਕਹਿਣ ਲੱਗ ਪਈ, ਪਿੰਡ ਵਾਲਿਓ, ਮੇਰੇ ਭਰਾ ਨੂੰ ਕਿਤੇ ਨਾ ਲੈ ਕੇ ਜਾਇਓ। ਮੈਂ ਤਾਂ ਚੰਗੀ ਤਰ੍ਹਾਂ ਆਪਣੇ ਭਰਾ ਨੂੰ ਵੇਖਿਆ ਵੀ ਨਹੀਂ ਤੇ ਥੋੜ੍ਹੇ ਹੀ ਦਿਨ ਹੋਏ ਸੀ ਹਲੇ ਆਏ ਨੂੰ। ਮੈਂ ਤਾਂ ਹਲੇ ਚਾਅ ਵੀ ਨਹੀਂ ਪੂਰੇ ਕੀਤੇ ਸੀ ਆਪਣੇ ਭਰਾ ਦੇ ਨਾਲ। ਪ੍ਰੀਤਮ ਕੌਰ ਬੇਬੇ ਅਕਾਲ ਕੌਰ ਵੱਲ ਇਸ਼ਾਰਾ ਕਰ ਕਰਕੇ ਰੋ ਰੋ ਕੇ ਕਹਿਣ ਲੱਗੀ, ਧੀਏ, ਮੇਰੇ ਭਰਾ ਨੂੰ ਨਾ ਜਾਣ ਦੇਵੀਂ। ਪਰ ਲੋਕਾਂ ਦੇ ਰੀਤੀ ਰਿਵਾਜ ਦੇ ਅੱਗੇ ਕਿਸ ਦਾ ਵੱਸ ਚੱਲਦਾ। ਪਿੰਡ ਦੇ ਸਿਆਣੇ ਬੰਦਿਆਂ ਨੇ ਜਲਦੀ-ਜਲਦੀ ਚੰਦ ਮਾਮੇ ਨੂੰ ਇਸ਼ਨਾਨ ਕਰਵਾਇਆ ਅਤੇ ਕੁੜਤਾ ਪਜਾਮਾ ਪਾ ਕੇ ਅਰਥੀ ਉੱਤੇ ਲਿਟਾ ਦਿੱਤਾ। ਜਦੋਂ ਪ੍ਰੀਤਮ ਕੌਰ ਦੇ ਵੱਡੇ ਭਰਾ ਨੇ ਚੰਦ ਮਾਮੇ ਨੂੰ ਮੋਏ ਵੇਖਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਵੀ ਮੱਲੋ ਮੱਲੀ ਹੰਝੂ ਨਿਕਲ ਆਏ ਤੇ ਉਹ ਆਪਣੇ ਮਨ ਵਿੱਚ ਬਹੁਤ ਜ਼ਿਆਦਾ ਪਛਤਾਵਾ ਕਰਨ ਲੱਗ ਪਿਆ ਅਤੇ ਸੋਚਣ ਲੱਗ ਪਿਆ ਕਿ ਅਸੀਂ ਸੱਚਮੁੱਚ ਹੀ ਚੰਦ ਮਾਮੇ ਨੂੰ ਬਹੁਤ ਜ਼ਿਆਦਾ ਤੜਫਾਇਆ ਹੈ। ਪਰ ਦੂਜੇ ਦੋ ਭਰਾਵਾਂ ਉੱਤੇ ਕੋਈ ਫਰਕ ਨਹੀਂ ਪਿਆ, ਉਹ ਤਾਂ ਟਸ ਤੋਂ ਮਸ ਨਹੀਂ ਹੋਏ। ਅਕਾਲ ਕੌਰ ਦੇ ਕਾਰਨ ਪਿੰਡ ਵਿੱਚ ਪ੍ਰੀਤਮ ਕੌਰ ਬੇਬੇ ਦਾ ਬਹੁਤ ਜ਼ਿਆਦਾ ਸਤਿਕਾਰ ਵੱਧ ਗਿਆ ਸੀ। ਇਸ ਲਈ ਸਾਰੇ ਦਾ ਸਾਰਾ ਪਿੰਡ ਪ੍ਰੀਤਮ ਕੌਰ ਦੇ ਘਰ ਇਕੱਠਾ ਹੋ ਗਿਆ। ਸਾਰੇ ਕੰਮ ਪੂਰੇ ਕਰ ਲਏ ਗਏ। ਅਰਥੀ ਨੂੰ ਚੁੱਕ ਕੇ ਸ਼ਮਸ਼ਾਨ ਘਾਟ ਵੱਲ ਨੂੰ ਲਿਜਾਇਆ ਜਾ ਰਿਹਾ ਸੀ ਅਤੇ ਔਰਤਾਂ ਦਾ ਇਕੱਠ ਬੰਦਿਆਂ ਦੇ ਇਕੱਠ ਦੇ ਪਿੱਛੇ-ਪਿੱਛੇ ਆ ਰਿਹਾ ਸੀ। ਸੇਬੇ ਤੇ ਉਸਦੇ ਮਾਮਿਆਂ ਨੇ ਅਰਥੀ ਨੂੰ ਚੁੱਕ ਲਿਆ ਤੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਲੈ ਜਾ ਕੇ ਵਿਚਾਰੇ ਚੰਦ ਮਾਮੇ ਨੂੰ ਅਗਨ ਭੇਟ ਕਰ ਦਿੱਤਾ ਗਿਆ। ਉਹ ਵਿਚਾਰਾ ਆਪਣੀ ਜ਼ਮੀਨ ਅਤੇ ਆਪਣੀ ਜਾਇਦਾਦ ਨੂੰ ਇੱਥੇ ਹੀ ਛੱਡ ਕੇ ਇੱਕ ਨਰਕ ਭਰੀ ਜ਼ਿੰਦਗੀ ਨੂੰ ਭੋਗਦਾ ਹੋਇਆ ਇਸ ਜਹਾਨ ਨੂੰ ਛੱਡ ਕੇ ਚਲਾ ਗਿਆ। ਪਿੰਡ ਦੇ ਲੋਕ ਉਸ ਬਾਰੇ ਗੱਲਾਂ ਕਰ ਰਹੇ ਸੀ। ਪ੍ਰੀਤਮ ਬੇਬੇ ਤਾਂ ਹਰ ਵੇਲੇ ਆਪਣੇ ਭਰਾ ਨੂੰ ਯਾਦ ਕਰ ਰਹੀ ਸੀ। ਸੰਸਕਾਰ ਹੋਣ ਤੋਂ ਬਾਅਦ ਗੁਰਦੁਆਰਾ ਸਾਹਿਬ ਵਿੱਚ ਰਸਮਾਂ ਪੂਰੀਆਂ ਕੀਤੀਆਂ ਗਈਆਂ, ਪਰ ਪ੍ਰੀਤਮ ਬੇਬੇ ਨੇ ਆਪਣੇ ਭਰਾਵਾਂ ਤੇ ਭਰਜਾਈਆਂ ਦੇ ਨਾਲ ਜ਼ਿਆਦਾ ਗੱਲਬਾਤ ਕਰਨੀ ਠੀਕ ਨਹੀਂ ਸਮਝੀ। ਪ੍ਰੀਤਮ ਬੇਬੇ ਦੇ ਘਰ ਵਿੱਚ ਪਾਲੇ ਦੀ ਮਾਂ ਜਸਬੀਰ ਕੌਰ ਤੇ ਬਿਸ਼ਨ ਕੌਰ ਤਾਈ ਤੇ ਹੋਰ ਵੀ ਸੂਝਵਾਨ ਔਰਤਾਂ ਬਹੁਤ ਦੇਰ ਤੱਕ ਰੁਕੀਆਂ ਰਹੀਆਂ। ਜਦੋਂ ਕਾਫੀ ਸ਼ਾਮ ਦਾ ਵੇਲਾ ਹੋਇਆ, ਪ੍ਰੀਤਮ ਕੌਰ ਦੇ ਭਰਾਵਾਂ ਨੇ ਆਪਣੇ ਪਿੰਡ ਜਾਣ ਤੋਂ ਪਹਿਲਾਂ ਪ੍ਰੀਤਮ ਕੌਰ ਦੇ ਸਿਰ ਉੱਤੇ ਹੱਥ ਰੱਖ ਕੇ ਉਸ ਨੂੰ ਅਲਵਿਦਾ ਕਹਿ ਕੇ ਗੱਡੀਆਂ ਵਿੱਚ ਬਹਿ ਕੇ ਚਲੇ ਗਏ ਅਤੇ ਉਹ ਰਸਤੇ ਵਿੱਚ ਗੱਲਾਂ ਕਰਦੇ ਹੋਏ ਜਾ ਰਹੇ ਸੀ ਕਿ ਸ਼ੁਕਰ ਹੈ ਪ੍ਰੀਤਮ ਕੌਰ ਬੇਬੇ ਨੂੰ ਅਸਲੀਅਤ ਦਾ ਪਤਾ ਨਹੀਂ ਲੱਗਿਆ। ਪਰ ਪ੍ਰੀਤਮ ਕੌਰ ਬਹੁਤ ਸਮਝਦਾਰ ਔਰਤ ਹੋਣ ਦੇ ਕਾਰਨ ਉਸ ਸਮੇਂ ਉਸਨੇ ਕੁਝ ਵੀ ਬੋਲਣਾ ਸਹੀ ਨਹੀਂ ਸਮਝਿਆ। ਧੰਨਵਾਦ ਜੀ।